Astrology ਦਾ ਸਭ ਤੋਂ ਵਧੀਆ ਉਪਯੋਗ, ਸਹੀ ਸਮੇਂ ਤੇ ਉਪਯੋਗ ਤੇ ਸਹੀ ਐਕੂਰੇਸੀ ਦਾ ਉਪਯੋਗ ਹੋ ਸਕਦਾ ਹੈ ਕਰੀਅਰ ਦੇ ਮਾਮਲੇ 'ਚ। ਅਸੀਂ ਨਾ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਹਾਂ। ਮੈਂ ਆਪਣੀ ਕੰਸਲਟੈਂਸੀ ਦੇ ਦੌਰਾਨ ਇਹ ਦੇਖਿਆ ਕਿ ਲੋਕ ਬਹੁਤ ਜ਼ਿਆਦਾ ਕਨਫਿਊਜ਼ ਨੇ ਕਿ ਨੌਕਰੀ ਕਰਨੀ ਚਾਹੀਦੀ ਹੈ ਜਾਂ ਜੌਬ ਕਰਨੀ ਚਾਹੀਦੀ ਹੈ। ਬਹੁਤ ਜ਼ਿਆਦਾ ਕਨਫਿਊਜ਼ ਨੇ ਬੱਚਿਆਂ ਦੇ ਮਾਮਲੇ 'ਚ, ਬੱਚੇ ਨੂੰ ਪੜ੍ਹਾਈ ਕਿਹੜੀ ਕਰਨੀ ਚਾਹੀਦੀ ਹੈ। ਸਮਹਾਉ ਉਹ ਕਿਸੇ ਵੀ ਸਬਜੈਕਟ 'ਚ ਵਧੀਆ ਨਹੀਂ ਕਰ ਰਿਹਾ। ਕਈ ਵਾਰੀ ਉਹ ਕਈ ਸਾਰੇ ਸਬਜੈਕਟ 'ਚ ਬਹੁਤ ਵਧੀਆ ਕਰਦਾ ਹੈ। ਕੈਰੀਅਰ ਕਿਵੇਂ ਚੂਜ਼ ਕੀਤਾ ਜਾਏ? ਬਹੁਤ ਸਾਰੀ ਦੁਨੀਆ ਇੰਜੀਨੀਅਰਿੰਗ ਦੇ ਪਿੱਛੇ ਭੱਜਦੀ ਹੈ, ਬਹੁਤ ਸਾਰੀ ਮੈਡੀਕਲ ਦੇ ਪਿੱਛੇ ਭੱਜਦੀ ਹੈ। ਕਿਆ ਇਹੀ ਦੋ ਵਿਸ਼ੇ ਰਹਿ ਗਏ ਨੇ? ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਹੈ ਸਪੋਰਟਸ, ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਹੈ ਜੌਬ ਜਾਂ ਫਿਰ ਬਿਜ਼ਨਸ? ਇਸੇ ਵਿਸ਼ੇ ਤੇ ਅੱਜ ਬਹੁਤ ਵਿਸਤਾਰ ਨਾਲ ਗੱਲ ਕਰਾਂਗੇ। ਕੋਸ਼ਿਸ਼ ਕਰਿਓ, ਤੁਸੀਂ ਇਹ ਕੰਟੈਂਟ YouTube ਤੇ ਦੇਖ ਰਹੇ ਹੋ ਤੇ ਦੇਖਣ ਤੋਂ ਪਹਿਲਾਂ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੇ 5-6 ਵਿਸ਼ੇ ਜਿਹੜੇ ਨੇ ਉਹ ਬਹੁਤ ਇੰਪੋਰਟੈਂਟ ਹੋਣ ਵਾਲੇ ਨੇ। ਮੇ ਬੀ ਪੋਸੀਬਲ ਉਹ ਲਾਈਫ ਚੇਂਜਿੰਗ ਹੋਣਗੇ ਜੇ ਕੋਈ ਬਹੁਤ ਧਿਆਨ ਨਾਲ ਉਹਨੂੰ ਸੁਣ ਕੇ ਆਪਣੇ ਜੀਵਨ 'ਚ ਅਪਲਾਈ ਕਰਦਾ ਹੈ ਆਪਣੇ ਬਹੁਤ ਇੰਪੋਰਟੈਂਟ ਡਿਸੀਜਨ ਲੈਣ ਲਈ। ਇਹਦੇ 'ਚ ਅਸੀਂ ਕੋਈ ਵੀ ਉਪਾਅ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਮੇਰਾ ਮੰਨਣਾ ਹੈ ਜਿਹੜੀ ਚੀਜ਼ ਨਿਰਧਾਰਤ ਹੈ ਉਹ ਬਦਲੀ ਨਹੀਂ ਜਾ ਸਕਦੀ। ਪਰਮਾਤਮਾ ਨੇ ਸਾਨੂੰ ਸਾਡੇ ਜਿਹੜੇ ਵੀ ਕਰਮ ਦਿੱਤੇ ਨੇ ਉਹ ਸਾਡੇ ਪੂਰਬਲੇ ਕਰਮਾਂ ਦੇ ਆਧਾਰ ਤੇ ਦਿੱਤੇ ਨੇ। ਸਾਡੀ ਜਿਹੜੀ ਐਬਿਲਿਟੀ ਡਿਜ਼ਾਈਨ ਹੋਈ ਹੈ, ਸਾਡੇ ਜਿਹੜੇ ਗ੍ਰਹਿ ਡਿਜ਼ਾਈਨ ਹੋਏ ਨੇ, ਉਹ ਸਾਰੇ ਪੂਰਵ ਕਰਮ ਦੇ ਆਧਾਰ ਤੇ ਉੱਤੇ। ਸਭ ਤੋਂ ਪਹਿਲਾਂ ਨਾ ਅਸੀਂ ਗੱਲ ਕਰਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਪੜ੍ਹਨ ਲਈ ਜਾਂ ਆਪਣੀ ਕੁੰਡਲੀ 'ਚ ਦੇਖਣ ਲਈ ਕਿਆ ਚੀਜ਼ ਇੰਪੋਰਟੈਂਟ ਹੈ। ਪਰਾਸ਼ਰ astrology, ਵੈਦਿਕ astrology ਪਰਾਸ਼ਰ ਵਿੱਚ ਅਸੀਂ ਕੀ ਕੀ ਕੰਸੀਡਰ ਕਰਦੇ ਹਾਂ? ਅਸੀਂ ਕੰਸੀਡਰ ਕਰਦੇ ਹਾਂ ਇਹ 12 ਭਾਵ। ਫਸਟ ਹਾਊਸ ਜਿੱਥੇ 2 ਨੰਬਰ ਲਿਖਿਆ ਹੈ, ਇਹ ਰਾਸ਼ੀ ਹੈ, ਇਹਦਾ ਸਵਾਮੀ ਸ਼ੁੱਕਰ ਹੈ। ਇਹ 12 ਭਾਵ ਨੇ, ਇਹ ਨੰਬਰ ਜਿਹੜੀ ਹੈ ਉਹ ਰਾਸ਼ੀਆਂ ਹੈ। ਇਹਨਾਂ ਦਾ ਕੋਈ ਨਾ ਕੋਈ ਸਵਾਮੀ ਹੈ, ਕੋਈ ਨਾ ਕੋਈ ਗ੍ਰਹਿ ਇਹਨਾਂ ਦੀ ਓਨਰਸ਼ਿਪ ਰੱਖਦਾ ਹੈ। ਦੂਜੇ ਨੰਬਰ ਦੇ ਉੱਤੇ ਇੱਥੇ ਜਿਹੜਾ ਗ੍ਰਹਿ ਬੈਠਾ ਹੁੰਦਾ ਹੈ, ਮੰਨ ਲਓ ਕਿਸੇ ਵੀ ਹਾਊਸ ਦੇ ਅੰਦਰ ਇੱਥੇ ਜੇ ਸੂਰਯ ਹੈ, ਇੱਥੇ ਉਹਦੀ ਕੋਈ ਡਿਗਰੀ ਲਿਖੀ ਹੁੰਦੀ ਹੈ ਜਿਹੜੀ 0 ਤੋਂ ਲੈ ਕੇ 30 ਤੱਕ ਹੁੰਦੀ ਹੈ। ਡਿਗਰੀ ਬਹੁਤ ਇੰਪੋਰਟੈਂਟ ਹੁੰਦੀ ਹੈ। ਉਸ ਤੋਂ ਬਾਅਦ ਕਿਹੜਾ ਗ੍ਰਹਿ ਕਿਹੜੇ ਭਾਵ 'ਚ ਹੈ, ਦੂਸਰਾ ਕਿਹੜੀ ਗ੍ਰਹਿ ਦੀ ਯੁਤੀ ਨਾਲ ਹੈ। ਮੰਨ ਲਓ ਬਈ ਇੱਥੇ ਬੁੱਧ ਤੇ ਸ਼ਨੀ ਦੋਨੋਂ ਬੈਠੇ ਨੇ, ਇਹਨੂੰ ਯੁਤੀ ਕਹਾਂਗੇ। ਕਈ ਵਾਰ ਇਹ 3 ਗ੍ਰਹਿ ਵੀ ਹੋ ਸਕਦੇ ਨੇ, 2 ਵੀ ਹੋ ਸਕਦੇ ਨੇ, 4 ਵੀ ਇਕੱਠੇ ਹੋ ਸਕਦੇ ਨੇ। ਇਸ ਤੋਂ ਇਲਾਵਾ ਇੱਕ ਤਾਂ ਪੋਜੀਸ਼ਨ ਹੋ ਗਈ, ਇੱਕ ਡਿਗਰੀ ਹੋ ਗਈ, ਇੱਕ ਹਾਊਸ ਹੋ ਗਿਆ, ਯੁਤੀ ਹੋ ਗਈ। ਇਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ, ਇਹਨੂੰ ਪੜਾਂਗੇ।
ਕਿਹੜਾ ਕਿਹੜਾ ਹਾਊਸ ਨੌਕਰੀ ਕਰਾਉਂਦਾ ਹੈ ਤੇ ਕਿਹੜਾ ਹਾਊਸ ਜੌਬ ਬਿਜ਼ਨਸ ਕਰਾਉਂਦਾ ਹੈ, ਇਹ ਬਹੁਤ ਇੰਪੋਰਟੈਂਟ ਹੈ। ਅਗਲੇ ਕਿਸੇ ਚੈਪਟਰ 'ਚ ਅਸੀਂ ਪੜਾਂਗੇ ਬਈ ਜੌਬ ਜਾਂ ਜਿਹੜਾ ਬਿਜ਼ਨਸ ਹੈ ਉਹ ਇੰਡੀਆ 'ਚ ਹੋਏਗਾ ਜਾਂ ਅਬਰੋਡ 'ਚ ਹੋਏਗਾ, ਜਾਂ ਜਿਹੜੇ ਮੁਲਕ 'ਚ ਜੰਮੇ ਹੋ ਉੱਥੇ ਹੀ ਹੋਣਾ ਜਾਂ ਉਸ ਤੋਂ ਬਾਹਰ ਹੋਣਾ ਹੈ। ਅੱਜ ਦਾ ਜਿਹੜਾ ਵਿਸ਼ਾ ਰਹੇਗਾ ਉਹ ਸਿਰਫ ਇੰਨਾ ਰਹੇਗਾ ਇਸ ਵੀਡੀਓ ਦਾ ਕਿ ਅਸੀਂ ਇਹ ਪੜ੍ਹੀਏ, ਇਹ ਜਾਣੀਏ ਆਪਣੇ ਆਪ ਆਪਣੀ ਕੁੰਡਲੀ ਤੋਂ ਕਿ ਜੌਬ ਹੈ ਜਾਂ ਬਿਜ਼ਨਸ ਹੈ, ਜੇ ਬਿਜ਼ਨਸ ਹੈ ਤਾਂ ਕਿਸ ਖੇਤਰ ਦੇ ਵਿੱਚ ਜਾਂ ਜੌਬ ਹੈ ਤਾਂ ਕਿਸ ਖੇਤਰ ਦੇ ਵਿੱਚ। ਸਭ ਤੋਂ ਪਹਿਲਾਂ ਜੌਬ ਨੂੰ ਦੇਖਣ ਲਈ ਕੁੰਡਲੀ ਦਾ ਛਠਾ ਘਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਜੌਬ ਲਈ, 6th house. ਹੁਣ ਅਸੀਂ ਜਾਣਦੇ ਹਾਂ ਬਈ 6th house ਦੇ ਵਿੱਚ ਜੇ ਕਿਹੜੀ ਰਾਸ਼ੀ ਹੈ ਤੇ ਕਿਹੜਾ ਪਲੈਨਟ ਜੌਬ ਦਾ ਹੈ। ਸਭ ਤੋਂ ਪਹਿਲਾਂ ਨੌਕਰੀ, ਆਈਦਰ ਤੁਹਾਡੀ ਆਪ ਦੀ ਨੌਕਰੀ ਹੈ ਜਾਂ ਤੁਹਾਡੇ ਅਧੀਨਸਥ ਕੰਮ ਕਰਨ ਵਾਲਿਆਂ ਦਾ ਜਿਹੜਾ ਗ੍ਰਹਿ ਹੈ ਉਹ ਹੈ ਸ਼ਨੀ। ਜੇ ਇਸ ਹਾਊਸ ਦੇ ਅੰਦਰ ਸ਼ਨੀ ਦੀ ਰਾਸ਼ੀ 10 ਜਾਂ 11 ਲਿਖੀ ਹੋਈ ਹੈ ਤੇ ਸ਼ਨੀ ਇਸ ਦੇ ਅੰਦਰ ਹੀ ਬੈਠਾ ਹੋਇਆ ਹੈ ਇੱਥੇ ਹੀ, ਤਾਂ ਉਸ ਸਿਚੁਏਸ਼ਨ ਦੇ ਅੰਦਰ ਜੌਬ ਐਸ਼ੋਰ ਹੈ ਕਿ ਐਸੇ ਇਨਸਾਨ ਨੂੰ ਜੌਬ ਕਰਨੀ ਚਾਹੀਦੀ ਹੈ, ਬਸ਼ਰਤੇ ਇਸ ਪਲੈਨਟ ਦਾ ਲਾਰਡ ਇਹਦੇ 'ਚ ਨਾ ਬੈਠਿਆ ਹੋਵੇ, ਉਹਦਾ ਲਗਨ ਤੇ ਦਸਵਾਂ ਕਮਜ਼ੋਰ ਹੋਵੇ। ਐਸੇ ਇਨਸਾਨ ਨੂੰ ਹਮੇਸ਼ਾ ਜੌਬ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਇੱਥੇ ਬੈਠੇ ਹੋਏ ਰਾਸ਼ੀ, ਜਿਹੜੀ ਵੀ ਰਾਸ਼ੀ ਬੈਠੀ ਹੈ, ਜੇ ਇੱਥੇ ਇਨਸਾਨ ਦਾ ਸੂਰਯ ਬੈਠਾ ਹੈ ਤਾਂ ਉਹ ਬੰਦਾ ਆਮ ਤੌਰ ਦੇ ਉੱਤੇ, ਮੈਂ ਇੱਕ ਇੱਕ ਪਲੈਨਟ ਦੇ 2 ਜਾਂ 3 ਤੁਹਾਨੂੰ ਐਗਜ਼ਾਮਪਲ ਦੇ ਦੂੰਗਾ, ਹਾਲਾਂਕਿ ਐਗਜ਼ਾਮਪਲ 20, 50, 100 ਵੀ ਹੋ ਸਕਦੇ ਨੇ। ਸੂਰਯ ਤੋਂ ਰਿਲੇਟਡ ਜੌਬ ਗਵਰਨਮੈਂਟ ਜੌਬ ਵੀ ਹੋ ਸਕਦੀ ਹੈ, ਚਿਕਿਤਸਾ ਤੋਂ ਰਿਲੇਟਡ ਜੌਬ ਹੋ ਸਕਦੀ ਹੈ, ਐਸੀ ਜੌਬ ਜਿਹੜੀ ਰਾਜਨੀਤੀ ਨਾਲ ਡਾਇਰੈਕਟਲੀ ਸੰਬੰਧ ਰੱਖਦੀ ਹੋਵੇ ਉਹ ਵੀ ਹੋ ਸਕਦੀ ਹੈ। ਚੰਦਰਮਾ ਮਨੋਵਿਗਿਆਨਿਕ ਸਾਈਕੋਲੋਜੀ ਦੀ ਪੜ੍ਹਾਈ ਕਰਾਉਂਦਾ ਹੈ, ਸਾਈਕੈਟ੍ਰਿਸਟ ਬਣਾ ਦਿੰਦਾ ਹੈ। ਨੇਚਰ ਤੋਂ ਜੁੜੀ ਹੋਈ ਬੋਟਨੀ ਦਾ ਸ਼ਾਸਤਰ ਹੋ ਗਿਆ, ਕੋਈ ਵੀ ਐਸੀ ਪੜ੍ਹਾਈ ਜਿਹੜੀ ਡਾਇਰੈਕਟ ਪਲਾਂਟਸ ਤੋਂ ਜਾਂ ਕੀੜਿਆਂ ਤੋਂ ਰਿਲੇਟਡ ਹੋ, ਉਹ ਵੀ ਚੰਦਰਮਾ ਕਰਾਉਂਦਾ ਹੈ। ਮਾਰਕੀਟਿੰਗ ਬਹੁਤ ਵਧੀਆ ਚੰਦਰਮਾ ਕਰਾਉਂਦਾ ਹੈ। ਜੇ ਇੱਥੇ ਹੀ ਚੰਦਰਮਾ ਦੇ ਨਾਲ ਬੁੱਧ ਬੈਠਾ ਹੋਵੇ ਤਾਂ ਐਸ਼ੋਰ ਹੈ ਕਿ ਇਦਾਂ ਦਾ ਇਨਸਾਨ ਮਾਰਕੀਟਿੰਗ 'ਚ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਮੈਂ ਤਕਰੀਬਨ ਸੈਂਕੜਾ ਕੁੰਡਲੀਆਂ ਦੇਖ ਚੁੱਕਿਆ ਜਿੱਥੇ ਇੱਥੇ 10 ਨੰਬਰ ਜਾਂ 1 ਨੰਬਰ ਜਾਂ 8 ਨੰਬਰ ਹੋਵੇ, ਨਾਲ ਹੀ ਇੱਥੇ ਮੰਗਲ ਦੀ ਪੋਜੀਸ਼ਨ ਬਣਦੀ ਹੈ। ਐਸੀ ਸਥਿਤੀ ਦੇ ਅੰਦਰ ਇਨਸਾਨ ਬਹੁਤ ਵਧੀਆ ਤੇ ਬੜਾ ਪੁਲਿਸ ਅਧਿਕਾਰੀ ਬਣਦਾ ਹੈ। ਇਹਦੇ ਉੱਤੇ ਅਸੀਂ ਥੋੜੀ ਜਿਹੀ ਵਿਸਤਾਰ ਨਾਲ ਗੱਲ ਕਰ ਸਕਦੇ ਹਾਂ। ਮੰਗਲ ਬੈਲਟ ਦੀ ਜੌਬ ਕਰਾਉਂਦਾ ਹੈ, ਫਾਇਰ ਦੀ ਹੋ ਸਕਦੀ ਹੈ, ਆਰਮੀ ਦੀ ਹੋ ਸਕਦੀ ਹੈ, ਪੁਲਿਸ ਦੀ ਹੋ ਸਕਦੀ ਹੈ, ਕਿਸੇ ਵੀ ਇਦਾਂ ਦੀ ਜੌਬ ਜਿਹਦੇ ਵਿੱਚ ਤੁਹਾਨੂੰ ਵਰਦੀ ਪਹਿਨਦੇ ਹੋ ਤੇ ਤੁਹਾਡੇ ਕੋਲ ਹਥਿਆਰਾਂ ਤੋਂ ਸੰਬੰਧੀ ਅਧਿਕਾਰ ਹੁੰਦੇ ਨੇ। ਇਹ ਨੌਕਰੀ ਦਾ ਹਾਊਸ ਜਦੋਂ ਵੀ ਇੱਥੇ ਮੰਗਲ ਦਾ ਸੰਬੰਧ ਬਣਦਾ ਹੈ, ਹੁਣ ਡਿਪੈਂਡ ਕਰਦਾ ਹੈ ਉਹ ਇਨਸਾਨ ਇੱਕ ਕਾਂਸਟੇਬਲ ਹੋਏਗਾ ਜਾਂ ਬੜਾ ਪੁਲਿਸ ਅਧਿਕਾਰੀ ਹੋਏਗਾ, ਇਹ ਡਿਪੈਂਡ ਕਰੇਗਾ।
ਲਾਭ ਸਥਾਨ ਦੇ ਉੱਤੇ ਸੰਬੰਧ, ਦਸਮ ਭਾਵ ਤੇ ਉਸ ਇਨਸਾਨ ਦੇ ਲਗਨ ਕਿੰਨਾ ਮਜ਼ਬੂਤ ਹੈ, ਇਹ ਸਾਰੀਆਂ ਚੀਜ਼ਾਂ ਨਿਰਧਾਰਿਤ ਕਰਦੀਆਂ ਕਿ ਉਹ ਬੱਚਾ IPS ਹੋਏਗਾ, PCS ਹੋਏਗਾ ਜਾਂ ਫਿਰ ਕਾਂਸਟੇਬਲ ਹੋਏਗਾ। ਇਸ ਤੋਂ ਬਾਅਦ ਬੁੱਧ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਕਾਮਰਸ ਤੋਂ ਰਿਲੇਟਡ ਪੜ੍ਹਾਈ। ਜੇ ਇੱਥੇ ਬੁੱਧ ਦੀ ਰਾਸ਼ੀ ਜਾਂ ਬੁੱਧ ਦੀ ਪੋਜੀਸ਼ਨ ਇੱਥੇ, ਇੱਥੇ, ਇੱਥੇ ਦਾ ਲਾਰਡ ਹੋ ਕੇ ਇਹ ਤਿੰਨੋਂ ਸਥਾਨਾਂ 'ਚ ਕਿਤੇ ਵੀ ਬੈਠਾ ਹੁੰਦਾ ਹੈ, ਤਾਂ ਐਸਾ ਇਨਸਾਨ ਕਾਮਰਸ ਤੋਂ ਰਿਲੇਟਡ ਪੜ੍ਹਾਈ, ਪੱਤਰਕਾਰਿਤਾ, ਪੱਤਰਕਾਰਿਤਾ ਦਾ ਵੀ ਫਿਰ ਅਗੇਨ ਉਹੀ ਚੀਜ਼ਾਂ ਆ ਜਾਂਦੀਆਂ। ਜੇ ਬੁੱਧ ਦੀ ਡਿਗਰੀ ਬਹੁਤ ਮਜ਼ਬੂਤ ਹੈ, ਉਹਦਾ ਅਸ਼ਟਮ ਭਾਵ ਛਠੇ ਘਰ 'ਚ ਬੈਠ ਕੇ ਦਸਵੇਂ ਦੇ ਨਾਲ ਕੋਈ ਸੰਬੰਧ ਬਣਦਾ ਹੈ ਜਾਂ ਦਸ਼ਮੇਸ਼ ਉਹਦੇ ਨਾਲ ਬੈਠਦਾ ਹੈ ਜਾਂ ਲਾਭ ਸਥਾਨ 'ਚ ਕੋਈ ਸੰਬੰਧ ਬਣਦਾ ਹੈ, ਤਾਂ ਇੱਦਾਂ ਦਾ ਬੰਦਾ ਆਪ ਦਾ ਅਦਾਰਾ ਸ਼ੁਰੂ ਕਰਦਾ ਹੈ ਜਰਨਲਿਜ਼ਮ ਦਾ। ਗੁਰੂ ਦੀ ਪੋਜੀਸ਼ਨ 10ਵੇਂ, ਦੂਸਰੇ ਜਾਂ ਲਗਨ 'ਚ ਹੁੰਦੀ ਹੈ ਤਾਂ ਫੋਰ ਸ਼ੋਰ ਉਹ ਬੰਦਾ ਆਪ ਦਾ ਅਦਾਰਾ ਸ਼ੁਰੂ ਕਰਦਾ ਹੈ ਜਾਂ ਫਿਰ ਸੰਪਾਦਕ ਦੀ ਪੋਸਟ ਤੱਕ ਪਹੁੰਚ ਜਾਂਦਾ ਹੈ ਬੜੀ ਆਸਾਨੀ ਦੇ ਨਾਲ। ਸ਼ੁੱਕਰ ਫਾਈਨ ਆਰਟਸ ਦਾ ਹੈ। ਜੇ ਇੱਥੇ ਸ਼ੁੱਕਰ ਦੀ ਰਾਸ਼ੀ ਹੈ, ਜਿਵੇਂ ਕਿ ਇਸ ਕੁੰਡਲੀ 'ਚ ਇੱਥੇ ਸ਼ੁੱਕਰ ਦੀ ਰਾਸ਼ੀ ਹੈ, ਇੱਥੇ ਹੀ ਸ਼ੁੱਕਰ ਹੋਵੇ, ਇੱਥੇ ਸ਼ੁੱਕਰ ਹੋਵੇ ਜਾਂ ਲਗਨ 'ਚ ਸ਼ੁੱਕਰ ਹੋਵੇ, ਇੱਦਾਂ ਦਾ ਇਨਸਾਨ ਬਹੁਤ ਵਧੀਆ ਆਰਕੀਟੈਕਚਰ ਜੌਬ ਕਰਦਾ ਹੈ। ਉਹਦੀ ਨੌਕਰੀ ਆਰਕੀਟੈਕਚਰ ਰਿਲੇਟਡ, ਫੈਸ਼ਨ ਤੋਂ ਰਿਲੇਟਡ, ਫੈਸ਼ਨ ਡਿਜ਼ਾਈਨਿੰਗ ਤੋਂ ਰਿਲੇਟਡ, ਫੋਟੋਗ੍ਰਾਫੀ ਤੋਂ ਰਿਲੇਟਡ, ਕੋਈ ਵੀ ਇੱਦਾਂ ਦੀ ਚੀਜ਼ ਜਿਹੜੀ ਆਰਟਿਸਟਿਕ ਹੁੰਦੀ ਹੈ, ਉਹ ਇਨਸਾਨ ਇੱਦਾਂ ਦੀ ਨੌਕਰੀ 'ਚ ਜਾਂਦਾ ਹੈ। ਸ਼ਨੀ, ਜੇ ਇੱਥੇ ਸ਼ਨੀ ਬੈਠਦਾ ਹੈ ਜਾਂ ਸ਼ਨੀ ਇੱਥੇ ਆਪ ਦੀ ਰਾਸ਼ੀ ਦਾ ਹੋਵੇ, ਇੱਦਾਂ ਦਾ ਇਨਸਾਨ ਫੋਰ ਸ਼ੋਰ ਗਵਰਨਮੈਂਟ ਜੌਬ 'ਚ ਜਾ ਸਕਦਾ ਹੈ। ਇੱਥੇ ਸ਼ਨੀ ਬੈਠ ਕੇ ਤੀਸਰੀ ਦ੍ਰਿਸ਼ਟੀ ਅਸ਼ਟਮ ਘਰ 'ਚ ਵੀ ਜਾਂਦਾ ਹੈ, ਉਹ ਬੰਦਾ ਰਿਸਰਚ ਤੋਂ ਰਿਲੇਟਡ, ਮਾਈਨਿੰਗ ਤੋਂ ਰਿਲੇਟਡ, ਪੈਟਰੋਲੀਅਮ ਤੋਂ ਰਿਲੇਟਡ ਕੰਮ ਕਰੇਗਾ, ਸ਼ਰਾਬ ਤੋਂ ਰਿਲੇਟਡ ਕਾਰੋਬਾਰ ਕਰ ਸਕਦਾ ਹੈ, ਇੰਜੀਨੀਅਰਿੰਗ, ਹਿਸਟਰੀ ਤੋਂ ਰਿਲੇਟਡ ਆਰਕੀਓਲੋਜਿਸਟ ਬਣ ਸਕਦਾ ਹੈ। ਕੋਈ ਨਾ ਕੋਈ ਇੱਦਾਂ ਦਾ ਕਾਰੋਬਾਰ ਜਿਹਦਾ ਰਿਲੇਸ਼ਨ ਪੁਰਾਣੀ ਤੇ ਗਹਿਰੀ ਚੀਜ਼ਾਂ ਨਾਲ ਹੋਵੇ, ਉਹ ਵੀ ਕਰ ਸਕਦਾ ਹੈ। ਸ਼ਨੀ ਇੱਥੇ ਬੈਠ ਕੇ ਰਾਜਨੀਤੀ ਵੀ ਬਹੁਤ ਵਧੀਆ ਕਰਾਉਂਦਾ ਹੈ, ਰਾਜਨੀਤਿਕ ਸਲਾਹਕਾਰ ਬਣ ਸਕਦਾ ਹੈ ਜੇ ਉਹਦੀ ਕੁੰਡਲੀ ਦੇ ਅੰਦਰ ਗੁਰੂ ਦੀ ਪੋਜੀਸ਼ਨ ਵੀ ਬਹੁਤ ਜ਼ਿਆਦਾ ਵਧੀਆ ਹੈ। ਹੁਣ ਕਰਦੇ ਹਾਂ ਗੱਲ ਰਾਹੂ ਦੀ। ਜੇ ਰਾਹੂ ਦੀ ਪੋਜੀਸ਼ਨ ਇੱਥੇ ਹੋਵੇ ਜਾਂ ਆਪ ਦੀ ਉੱਚ ਰਾਸ਼ੀ ਆਪਣੀ ਰਾਸ਼ੀ 'ਚ ਹੋਵੇ, ਰਾਹੂ ਦੀ ਆਪਣੀ ਰਾਸ਼ੀ ਕੋਈ ਨਹੀਂ ਹੁੰਦੀ, 3 ਨੰਬਰ, 4, 3 ਨੰਬਰ, 6 ਨੰਬਰ ਸ਼ੁੱਕਰ ਦੀ ਰਾਸ਼ੀ ਦਾ ਹੋਵੇ, ਇੱਥੇ ਨੀਚ ਦੀ ਦ੍ਰਿਸ਼ਟੀ ਨਾ ਪੈਂਦੀ ਹੋਵੇ, ਐਸੀ ਕੰਡੀਸ਼ਨ ਦੇ ਅੰਦਰ ਵਿਅਕਤੀ ਬਹੁਤ ਵਧੀਆ ਕੰਮ ਇਲੈਕਟ੍ਰੋਨਿਕਸ ਦਾ ਕਰ ਸਕਦਾ ਹੈ, ਮੀਡੀਆ ਤੋਂ ਰਿਲੇਟਡ ਕਰ ਸਕਦਾ ਹੈ, ਡਿਜੀਟਲ ਮੀਡੀਆ ਇਨਫਲੂਐਂਸਰ ਹੋ ਸਕਦਾ ਹੈ, ਕੰਪਿਊਟਰ ਸਾਇੰਸ ਜਾਂ ਇੰਜੀਨੀਅਰਿੰਗ ਬਹੁਤ ਵਧੀਆ ਕਰ ਸਕਦਾ ਹੈ, ਬਸ਼ਰਤੇ ਸ਼ਨੀ ਤੇ ਮੰਗਲ ਦੀ ਪੋਜੀਸ਼ਨ ਕੁੰਡਲੀ 'ਚ ਠੀਕ ਹੋਵੇ। ਕੇਤੂ ਅਗੇਨ ਇੱਥੇ ਕੰਪਿਊਟਰ ਸਾਇੰਸ, ਫਿਲਾਸਫੀ ਤੇ ਅਧਿਆਤਮਿਕ ਕਾਰਜ ਕਰਾ ਸਕਦਾ ਹੈ। ਜਿਹੜੇ ਅਧਿਆਤਮਿਕ ਗੁਰੂ ਹੁੰਦੇ ਨੇ, ਉਹਨਾਂ ਦੀ ਵੀ ਕਈ ਵਾਰ ਕੇਤੂ ਦੀ ਪੋਜੀਸ਼ਨ ਛਠੇ ਜਾਂ ਅੱਠਵੇਂ ਦੀ ਬਣਦੀ ਹੈ। ਇਹ ਗੱਲ ਹੋਈ ਜੀ ਜੌਬ ਦੀ। ਹੁਣ ਅਸੀਂ ਸੇਮ ਅਗੇਨ ਜੇ ਇਹੀ ਕਨਸੈਪਟ ਆਪਾਂ ਪੜ੍ਹਦੇ ਹਾਂ ਬਿਜ਼ਨਸ ਲਈ, ਹੁਣ ਸਭ ਤੋਂ ਪਹਿਲਾਂ ਚੂਜ਼ ਕਰਨ ਦੀ ਗੱਲ ਇਹ ਆਉਂਦੀ ਹੈ ਕਿ ਅਸੀਂ ਇਹਦੇ ਚੋਂ ਇਹ ਕਿਵੇਂ ਸੋਚੀਏ।
ਇਸ ਗੱਲ ਦਾ ਨਿਰਧਾਰਨ ਕਿਵੇਂ ਹੋਵੇ ਕਿ ਇਨਸਾਨ ਜੌਬ ਜਾਂ ਬਿਜ਼ਨਸ ਕਰੇਗਾ? ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਸਮਝ ਲਓ। ਕੁੰਡਲੀ ਦਾ ਛਠਾ ਘਰ ਜਦੋਂ ਮਜ਼ਬੂਤ ਹੋਵੇ, ਮਜ਼ਬੂਤ ਹੋਣ ਦਾ ਮਤਲਬ ਹੈ ਆਪਣੇ ਘਰ ਦਾ ਗ੍ਰਹਿ ਹੋਣਾ, ਉੱਚ ਦਾ ਗ੍ਰਹਿ ਹੋਣਾ, ਆਪਣੀ ਰਾਸ਼ੀ ਦਾ ਹੋਣਾ ਜਾਂ ਫਿਰ ਇੱਥੇ ਜਿਹੜਾ ਗ੍ਰਹਿ ਉਹਦੇ ਉੱਤੇ ਗੁਰੂ ਦੀ ਦ੍ਰਿਸ਼ਟੀ ਹੋਣਾ, ਤੇ ਦਸ਼ਮ 11ਵੇਂ ਤੇ ਲਗਨ ਦਾ ਕਮਜ਼ੋਰ ਹੋਣਾ ਜਾਂ ਸਿਰਫ ਲਗਨ ਜਾਂ 10ਵੇਂ ਦਾ ਕਮਜ਼ੋਰ ਹੋਣਾ ਇਨਸਾਨ ਨੂੰ ਜੌਬ ਕਰਾਉਂਦਾ ਹੈ। ਜਦੋਂ ਵੀ ਇਨਸਾਨ ਦਾ ਲਗਨ ਕਮਜ਼ੋਰ ਹੁੰਦਾ ਹੈ, ਉਹਦੀ ਡਿਸੀਜਨ ਪਾਵਰ ਘਟ ਜਾਂਦੀ ਹੈ, ਤਾਂ ਉਹ ਕਾਰੋਬਾਰ ਨਹੀਂ ਕਰ ਪਾਉਂਦਾ। ਜਦੋਂ ਵੀ 10ਵਾਂ ਘਰ ਕਮਜ਼ੋਰ ਹੁੰਦਾ ਹੈ ਤਾਂ ਉਹਦਾ ਕਾਰੋਬਾਰੀ ਸਥਾਨ ਘਟ ਜਾਂਦਾ ਹੈ, ਫਿਰ ਉਹ ਕਿਸੇ ਦੇ ਅਧੀਨਸਥ ਹੀ ਕੰਮ ਕਰਦਾ ਹੈ। ਜੇ ਛਠਾ ਘਰ 10ਵੇਂ ਤੇ ਲਗਨ ਤੋਂ ਕਮਜ਼ੋਰ ਹੈ ਤਾਂ ਇਨਸਾਨ ਬਿਜ਼ਨਸ ਕਰਦਾ ਹੈ, ਯਾਨੀ ਕਿ ਛਠਾ ਘਰ ਦਾ ਕਮਜ਼ੋਰ ਹੋ ਜਾਣਾ ਨੌਕਰੀ ਵਾਲੇ ਘਰ ਨੂੰ ਕਮਜ਼ੋਰ ਕਰ ਦਿੰਦਾ ਹੈ। 10ਵੇਂ ਘਰ ਦਾ, ਲਗਨ ਦਾ, 11ਵੇਂ ਘਰ ਦਾ ਮਜ਼ਬੂਤ ਹੋ ਜਾਣਾ ਇਨਸਾਨ ਨੂੰ ਬਿਜ਼ਨਸ ਲਈ ਪ੍ਰੇਰਿਤ ਕਰਦਾ ਹੈ। ਤੀਸਰਾ ਹਾਊਸ ਬਿਜ਼ਨਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹਾਊਸ ਹੈ, ਕਿਉਂਕਿ ਇਹ ਪਰਾਕਰਮ ਦਾ ਘਰ ਹੈ, ਇਨਸਾਨ ਦੇ ਐਫਰਟਸ ਲੈਣ ਦਾ ਘਰ ਹੈ, ਇਨਸਾਨ ਕਿੰਨਾ ਕੁ ਜ਼ਿਆਦਾ ਐਫਰਟ ਲੈ ਸਕਦਾ ਹੈ। ਹੁਣ ਅਗੇਨ ਉਹੀ ਚੀਜ਼ਾਂ ਰਿਪੀਟ ਹੋ ਜਾਂਦੀਆਂ ਜੀ। ਗ੍ਰਹਿ ਦਾ ਕਾਰੋਬਾਰ ਉਹੀ ਰਹਿੰਦਾ ਹੈ, ਗ੍ਰਹਿ ਦਾ ਇੰਪੈਕਟ ਉਹੀ ਰਹਿੰਦਾ ਹੈ ਜਿਹੜਾ ਕਿ ਨੌਕਰੀ ਲਈ ਹੈ। ਇਨਸਾਨ ਉਹੀ ਸਾਰੇ ਸਬਜੈਕਟ ਜਿਨ੍ਹਾਂ ਦਾ ਸੰਬੰਧ ਛਠੇ ਘਰ ਨਾਲ ਸੀਗਾ, ਜਦੋਂ 10ਵੇਂ ਘਰ ਨਾਲ ਬਣਦਾ ਹੈ, 11ਵੇਂ ਘਰ ਨਾਲ ਬਣਦਾ ਹੈ, ਤਾਂ ਉਹੀ ਸਬਜੈਕਟ ਦੇ ਅੰਦਰ ਇਨਸਾਨ ਆਪ ਦਾ ਕਾਰੋਬਾਰ ਕਰਦਾ ਹੈ। ਕਿਵੇਂ ਕਰਦਾ ਹੈ? ਜੇ 10ਵੇਂ ਘਰ ਦਾ ਸੰਬੰਧ ਸੂਰਯ ਨਾਲ ਬਣਦਾ ਹੈ ਤਾਂ ਚਿਕਿਤਸਾ, ਰਾਜਨੀਤੀ, ਪ੍ਰਸ਼ਾਸਨਿਕ ਕਾਰਜ, ਗੌਰਮੈਂਟ ਠੇਕੇਦਾਰ ਵੀ ਬਣ ਸਕਦਾ ਹੈ, ਸਰਕਾਰੀ ਠੇਕੇਦਾਰ ਵੀ ਬਣ ਸਕਦਾ ਹੈ। ਚੰਦਰਮਾ ਅਗੇਨ ਮਨੋਵਿਗਿਆਨ, ਸਾਈਕੈਟ੍ਰਿਸਟ, ਕਿਸੇ ਨਾ ਕਿਸੇ ਤਰੀਕੇ ਦੇ ਖੇਤੀਬਾੜੀ ਕਾਰਜ ਜਾਂ ਫਿਰ ਵਨਸਪਤੀ ਤੋਂ ਸੰਬੰਧਿਤ ਆਪ ਦੀ ਲੈਬ ਜਾਂ ਮਾਰਕੀਟਿੰਗ ਦਾ, ਬੜਾ ਮਾਰਕੀਟਿੰਗ ਦਾ ਕਾਰੋਬਾਰ ਕਰ ਸਕਦਾ ਹੈ। ਮੰਗਲ ਇੰਜੀਨੀਅਰਿੰਗ ਕੰਪਨੀ, ਆਪ ਦੀ ਇੰਜੀਨੀਅਰਿੰਗ ਕੰਪਨੀ, ਆਪ ਦੀ ਮਸ਼ੀਨ ਸਪਲਾਈ ਕੰਪਨੀ। ਮੰਗਲ ਦੇ ਨਾਲ ਸੂਰਯ ਜਾਂ ਸ਼ਨੀ ਜਦੋਂ ਯੁਤੀ ਬਣਦੀ ਹੈ ਤਾਂ ਇਨਸਾਨ ਡਾਕਟਰ ਬਣਦਾ ਹੈ, ਉਹ ਵੀ ਸਰਜਨ। ਕੱਲਾ ਸੂਰਯ ਡਾਕਟਰੀ ਕਰਾਉਂਦਾ ਹੈ, ਮੰਗਲ ਜੇ ਨਾਲ ਹੋਵੇ ਜਾਂ ਮੰਗਲ ਦਾ ਦ੍ਰਿਸ਼ਟੀ ਸੰਬੰਧ ਬਣਦਾ ਹੋਵੇ ਤਾਂ ਉਹ ਸਰਜਨ ਬਣਾ ਦਿੰਦਾ ਹੈ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਗਹਿਰੀ ਰਿਸਰਚ ਇਹ ਕੀਤੀ ਗਈ ਹੈ, ਜਿਹੜੇ ਭਾਵ ਜਾਂ ਜਿਹੜੀ ਰਾਸ਼ੀ ਦਾ ਸੰਬੰਧ ਜਿਸ ਭਾਵ ਤੋਂ ਬਣਦਾ ਹੋਵੇ ਉਸ ਪਾਰਟ ਦਾ ਸਰਜਨ ਹੁੰਦਾ ਹੈ। ਡੈਂਟਿਸਟ ਵੀ ਹੋ ਸਕਦਾ ਹੈ ਜਦੋਂ ਦੂਸਰੇ ਘਰ ਦਾ ਬਣੇ, ਪੰਜਵੇਂ ਦਾ ਬਣੇ ਤਾਂ ਗੈਸਟ੍ਰੋਲੋਜਿਸਟ ਹੋ ਸਕਦਾ ਹੈ। ਉਵੇਂ ਜੇ ਸ਼ੁੱਕਰ ਦਾ ਜਾਂ ਅਸ਼ਟਮ ਭਾਵ ਦਾ ਬਣੇ ਤਾਂ ਉਹ ਸੈਕਸ ਸੰਬੰਧੀ ਡਾਕਟਰੀ ਬਹੁਤ ਵਧੀਆ ਕਰ ਸਕਦਾ ਹੈ। ਇਹ ਸਾਰੇ ਯੋਗ ਬਣਦੇ ਨੇ। ਅਗੇਨ ਜਦੋਂ ਬੁੱਧ ਦਾ ਸੰਬੰਧ ਦਸਮ ਦੇ ਨਾਲ ਬਣਦਾ ਹੈ ਤਾਂ ਇਨਸਾਨ ਸੀਏ ਬਣਦਾ ਹੈ। ਜੇ ਪੰਚਮੇਸ਼ ਬੁੱਧ ਦੇ ਸੰਬੰਧਿਤ 3 ਜਾਂ 6 ਨੰਬਰ ਰਾਸ਼ੀ ਹੋਵੇ, ਉਹਦਾ ਸੰਬੰਧ 10ਵੇਂ ਨਾਲ ਬਣ ਜੇ ਤਾਂ ਇਨਸਾਨ ਸੀਏ ਬਣਦਾ ਹੈ। ਬੈਂਕਿੰਗ ਤੋਂ ਸੰਬੰਧਿਤ ਜੌਬ ਕਰ ਸਕਦਾ ਹੈ, ਮਲਟੀਨੈਸ਼ਨਲ ਲੈਂਗੁਏਜਿਸ ਦੇ ਸੰਬੰਧਿਤ ਜੌਬ ਕਰ ਸਕਦਾ ਹੈ, ਜਰਨਲਿਜ਼ਮ ਕਰਦਾ ਹੈ। ਜੇ ਬੁੱਧ ਤੇ ਗੁਰੂ ਦੀ ਯੁਤੀ ਕਿਸੇ ਵੀ ਤਰੀਕੇ ਨਾਲ ਬਣ ਜਾਏ ਤਾਂ ਉਹ ਜਰਨਲਿਜ਼ਮ ਵੀ ਕਰੇਗਾ, ਆਪ ਦਾ ਪੱਤਰਕਾਰਿਤਾ ਤੋਂ ਸੰਬੰਧਿਤ ਅਦਾਰਾ ਸਥਾਪਿਤ ਵੀ ਕਰ ਸਕਦਾ ਹੈ। ਬ੍ਰਹਸਪਤੀ ਕਾਨੂੰਨ, ਸ਼ਨੀ ਦੀ ਪੋਜੀਸ਼ਨ ਜੇ ਬਹੁਤ ਵਧੀਆ ਬਣਦੀ ਹੈ ਇੱਥੇ ਸ਼ਨੀ ਤੇ ਗੁਰੂ ਦੀ, ਜਾਂ ਇੱਥੇ, ਇੱਥੇ ਜਾਂ ਇੱਥੇ ਸ਼ਨੀ ਦੀ ਤੇ ਗੁਰੂ ਦੀ ਰਿਪਰੈਜ਼ੈਂਟੇਸ਼ਨ ਬਣਦੀ ਹੈ, ਤਾਂ ਇਨਸਾਨ ਜੱਜ ਬਣ ਸਕਦਾ ਹੈ, ਆਪ ਦੀ ਲਾਅ ਫਰਮ ਸ਼ੁਰੂ ਕਰ ਸਕਦਾ ਹੈ, ਵਕੀਲ ਬਣ ਸਕਦਾ ਹੈ, ਫਿਲਾਸਫੀ ਤੋਂ ਸੰਬੰਧਿਤ ਕੰਮ ਕਰ ਸਕਦਾ ਹੈ, ਰਾਈਟਰ ਬਣ ਸਕਦਾ ਹੈ, ਬਹੁਤ ਬੜਾ ਸਲਾਹਕਾਰ ਜਿਹਨੂੰ ਅਸੀਂ ਉਹ ਕਹਿ ਦਿੰਦੇ ਹਾਂ ਰਾਜਦੂਤ, ਉਹ ਇਨਸਾਨ ਬਣ ਸਕਦਾ ਹੈ। ਸ਼ੁੱਕਰ ਸੇਮ ਇੱਥੇ ਜਦੋਂ ਸ਼ੁੱਕਰ ਦੀ ਪੋਜੀਸ਼ਨ ਅਸੀਂ ਫੈਸ਼ਨ ਆਰਕੀਟੈਕਚਰ ਦਾ ਕੰਮ ਕਰਾ ਰਹੇ ਸੀਗੇ, ਜੇ ਇੱਥੇ ਸ਼ੁੱਕਰ ਦੀ ਪੋਜੀਸ਼ਨ ਬਣਦੀ ਹੈ ਤਾਂ ਆਪ ਦਾ ਆਰਕੀਟੈਕਚਰ ਦੀ ਫਰਮ, ਫੈਸ਼ਨ ਤੋਂ ਰਿਲੇਟਡ ਕਾਰੋਬਾਰ, ਕਿਸੇ ਵੀ ਤਰ੍ਹਾਂ ਦਾ ਬ੍ਰਾਂਡਡ ਸ਼ੋਰੂਮ ਦਾ ਕਾਰੋਬਾਰ ਇਨਸਾਨ ਕਰਦਾ ਹੈ। ਸ਼ਨੀ ਦੀ ਪੋਜੀਸ਼ਨ ਇੱਥੇ ਮੈਟਲ ਤੋਂ ਰਿਲੇਟਡ ਕੰਮ ਕਰਾਉਂਦੀ ਹੈ, ਲੋਹਾ ਵੀ ਕਹਿ ਸਕਦੇ ਹੋ, ਕਿਸੇ ਹੋਰ ਮੈਟਲ ਤੋਂ ਰਿਲੇਟਡ ਵੀ ਕਹਿ ਸਕਦੇ ਹੋ। ਸ਼ਰਾਬ ਦਾ ਕੰਮ ਕਰਾ ਦਿੰਦੀ ਹੈ, ਲਾਅ ਸੰਬੰਧਿਤ ਫਰਮ ਕਰਵਾ ਦਿੰਦੀ ਹੈ, ਤੇਲ ਦਾ ਕਾਰੋਬਾਰ ਕਰਾ ਦਿੰਦੀ ਹੈ, ਆਰਕੀਓਲੋਜਿਸਟ ਦਾ ਕਾਰੋਬਾਰ, ਇਹ ਸਾਰੀਆਂ ਚੀਜ਼ਾਂ ਇਨਸਾਨ ਫਿਰ ਆਪਦੀ ਫਰਮ ਬਣਾ ਕੇ ਕਰਦਾ ਹੈ। ਜਦੋਂ ਇਹੀ ਰਾਹੂ ਦੀ ਪੋਜੀਸ਼ਨ ਆਉਂਦੀ ਹੈ, 10th house ਦਾ ਰਾਹੂ ਜੇ ਚੰਗੀ ਪੋਜੀਸ਼ਨ ਤੇ ਹੈ ਤਾਂ ਇਨਸਾਨ ਨੂੰ ਬਹੁਤ ਵਧੀਆ ਸੋਸ਼ਲ ਮੀਡੀਆ ਇਨਫਲੂਐਂਸਰ ਬਣਾ ਦਿੰਦਾ ਹੈ, ਉਹਦੀ ਸੋਸ਼ਲ ਮੀਡੀਆ ਦੀ ਪੈਠ ਵਧੀਆ ਕਰਾ ਦਿੰਦਾ ਹੈ, ਇੰਜੀਨੀਅਰਿੰਗ ਤੋਂ ਰਿਲੇਟਡ, ਇਲੈਕਟ੍ਰਿਕ ਤੋਂ ਰਿਲੇਟਡ ਕੰਮ ਕਰਾ ਦਿੰਦਾ ਹੈ। ਕੇਤੂ ਵੀ ਇੱਥੇ ਕੰਪਿਊਟਰ ਸਾਇੰਸ, ਫਿਲਾਸਫੀ ਤੇ ਅਧਿਆਤਮਿਕ ਦੁਕਾਨ ਕਰਾ ਦਿੰਦਾ ਹੈ, ਪੂਜਾ ਦੇ ਸਮਾਨ ਦੀ ਜਾਂ ਫਿਰ ਧਰਮ ਤੋਂ ਸੰਬੰਧਿਤ ਹੋਰ ਕੋਈ ਕੰਮ। ਹੁਣ ਲਾਸਟ ਐਂਡ ਫਾਈਨਲ ਅਸੀਂ ਇੱਕ ਚੀਜ਼ ਹੋਰ ਡਿਸਕਸ ਕਰਦੇ ਹਾਂ ਕਿ ਇਹ ਜਿਹੜੇ ਡਿਸੀਜਨ ਨੇ ਕਾਰੋਬਾਰ ਜਾਂ ਬਿਜ਼ਨਸ, ਇਹ ਪੜ੍ਹਾਈ ਤੋਂ ਬਾਅਦ ਦੇ ਨੇ। ਸੇਮ ਅਸੀਂ ਬਹੁਤ ਵਧੀਆ ਤਰੀਕੇ ਨਾਲ ਦੇਖ ਸਕਦੇ ਹਾਂ, ਜਿਹੜਾ ਇਹ ਹਾਊਸ ਹੈ ਇਹ ਪ੍ਰਾਇਮਰੀ ਐਜੂਕੇਸ਼ਨ ਦਾ ਹਾਊਸ ਹੈ ਤੇ ਜਿਹੜਾ ਇਹ ਹਾਊਸ ਹੈ ਇਹ ਹਾਇਰ ਐਜੂਕੇਸ਼ਨ ਦਾ ਹਾਊਸ ਹੈ ਤੇ ਜਿਹੜਾ ਇਹ ਹਾਊਸ ਹੈ ਇਹ ਰਿਸਰਚ ਦਾ ਹਾਊਸ ਹੈ। ਇਹ ਬਹੁਤ ਇੰਪੋਰਟੈਂਟ ਨੇ ਕਿਸੇ ਵੀ ਬੱਚੇ ਦੇ ਚਾਰਟ ਦੇ ਵਿੱਚ। ਇਹ ਕਦੋਂ ਇੰਪੋਰਟੈਂਟ ਨੇ? ਜਦੋਂ ਤੁਸੀਂ ਪੜ੍ਹਾਈ ਚੂਜ਼ ਕਰਨੀ ਹੈ। 8ਵੀਂ ਤੋਂ 9ਵੀਂ ਤੱਕ ਦੀ ਪੜ੍ਹਾਈ, 10ਵੀਂ ਤੱਕ ਦੀ ਪੜ੍ਹਾਈ, ਜੇ ਬੱਚਾ CBSE board 'ਚ ਹੈ ਤਾਂ 10ਵੀਂ ਤੱਕ, ਜੇ ICSE board 'ਚ ਹੈ ਤਾਂ 8ਵੀਂ ਤੋਂ ਬਾਅਦ ਉਹਨੇ ਸਬਜੈਕਟ ਚੂਜ਼ ਕਰਨੇ ਹੁੰਦੇ ਹੈ। ਹਾਊਸ ਬਹੁਤ ਇੰਪੋਰਟੈਂਟ ਹੈ। ਇਹ ਬੱਚੇ ਦਾ ਮੈਂਟਲ ਐਬਿਲਿਟੀ ਦਾ ਹਾਊਸ ਹੈ, ਉਹਦੇ ਦਿਮਾਗ ਦਾ ਹਾਊਸ ਹੈ ਕਿ ਕਿਵੇਂ ਉਹ ਫਲੋਰਿਸ਼ ਹੋ ਰਿਹਾ ਹੈ ਜੀ, ਉਹਦੇ ਅੰਦਰ ਕਿਹੜੇ ਕਿਹੜੇ ਸਬਜੈਕਟ ਨੇ। ਅਗੇਨ ਜੇ ਮੈਥਸ ਪੜ੍ਹਾਉਣਾ ਹੈ ਤਾਂ ਬੁੱਧ ਦੀ ਪੋਜੀਸ਼ਨ ਤੇ ਬੁੱਧ ਦਾ 5th house ਦੇ ਨਾਲ ਸੰਬੰਧਿਤ ਹੋਣਾ ਬਹੁਤ ਜ਼ਰੂਰੀ ਹੈ। ਜੇ ਸਾਇੰਸ ਪੜ੍ਹਾਉਣੀ ਹੈ, ਸ਼ੁੱਕਰ ਬਹੁਤ ਜ਼ਰੂਰੀ ਹੈ, ਮੰਗਲ ਬਹੁਤ ਜ਼ਰੂਰੀ ਹੈ, ਸੂਰਯ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗੇਨ ਉੱਦਾਂ ਹੀ ਹਾਇਰ ਐਜੂਕੇਸ਼ਨ ਇੱਦਾਂ, ਜੇ PhD ਕਰਨੀ ਹੈ, ਡਾਕਟਰੀ ਵੀ ਕਰਦਾ ਹੈ, MD ਕਰਨੀ ਹੈ, ਤਾਂ ਉਹਦਾ 8th house ਜਿਹੜਾ ਰਿਸਰਚ ਦਾ ਘਰ ਹੈ, PhD ਦਾ ਘਰ ਹੈ, ਉਹਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਇਹ ਸਬਜੈਕਟ ਦਾ ਸੰਬੰਧ, ਜਿਹੜੇ ਵੀ ਸਬਜੈਕਟ ਦਾ ਸੰਬੰਧ 5th 9th ਤੇ 8th ਤੋਂ ਹੁੰਦਾ ਹੈ। ਜਦੋਂ ਇਹਦਾ ਸੰਬੰਧ ਛਠੇ ਦੇ ਨਾਲ ਬਣ ਜੇ ਤਾਂ ਇਨਸਾਨ ਉਸ ਸਬਜੈਕਟ ਵਿੱਚ ਜੌਬ ਕਰਦਾ ਹੈ, ਜਦੋਂ 10th ਨਾਲ ਬਣ ਜੇ ਤਾਂ ਉਸ ਸਬਜੈਕਟ ਨਾਲ ਸੰਬੰਧਿਤ ਬਿਜ਼ਨਸ ਕਰਦਾ ਹੈ। ਬਟ ਇਹੀ ਸਾਰੇ ਤੁਸੀਂ ਜੇ ਸੁਣੋਗੇ, ਇਹੀ ਸਾਰੇ ਗ੍ਰਹਿ ਇਸ ਤੋਂ ਸੰਬੰਧਿਤ ਪੜ੍ਹਾਈ ਕਰਾਉਂਦੇ ਨੇ। ਤੁਸੀਂ ਬੜੇ ਆਰਾਮ ਨਾਲ ਇੰਟਰਨੈਟ ਦੇ ਉੱਤੇ ਰਿਸਰਚ ਕਰ ਸਕਦੇ ਹੋ। ਜੇ ਤੁਸੀਂ YouTube ਦੇ ਉੱਤੇ ਇਹ ਕੰਟੈਂਟ ਦੇਖ ਰਹੇ ਹੋ ਤਾਂ ਇਹਦੇ ਇੱਥੇ 5th house, 9th house ਜਾਂ 8th house 'ਚ ਲਿਖੀ ਹੋਈ ਰਾਸ਼ੀ ਮੈਨੂੰ ਕਮੈਂਟ ਕਰਿਓ, ਮੈਂ ਤੁਹਾਨੂੰ ਡਿਟੇਲ 'ਚ ਦੱਸ ਦੂੰਗਾ, ਕਿਉਂਕਿ ਇੱਕ ਵੀਡੀਓ ਦੇ ਅੰਦਰ 4 ਤੋਂ 5 ਸਬਜੈਕਟ ਤੋਂ ਜ਼ਿਆਦਾ ਨਹੀਂ ਡਿਸਕਸ ਕਰ ਸਕਦੇ। ਮਾਡਰਨ ਟਾਈਮ ਦੇ ਉੱਤੇ ਇੱਕ ਇੱਕ ਹਾਊਸ ਇੱਕ ਇੱਕ ਪਲੈਨਟ ਨੂੰ ਘੱਟੋ ਘੱਟ 20-20 ਆਕੂਪੇਸ਼ਨਸ ਜਿਹੜੇ ਨੇ ਉਹ ਰਿਪਰੈਜ਼ੈਂਟ ਕਰਦੇ ਨੇ। ਤੁਸੀਂ ਬੱਚੇ ਦੀ ਕੁੰਡਲੀ, ਆਪ ਦੀ ਕੁੰਡਲੀ ਦਾ 8th house, 6th house, 9th house ਤੇ 10th house ਦੀ ਡਿਟੇਲ ਸਵਾਲ ਭੇਜੋ। ਜੇ ਸਵਾਲ ਤਰਕਸੰਗਤ ਹੋਇਆ ਉਹਦਾ ਜਵਾਬ ਵੀ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ।